ਦੁਨੀਆ ਦੇ ਇਸ ਦੇਸ਼ 'ਚ ਹੈ ਨਰਕ ਦਾ ਦਰਵਾਜ਼ਾ, ਸਾਹਮਣੇ ਕਰਦਾ ਹੈ ਪਰਮਾਤਮਾ ਹਿਸਾਬ ਕਿਤਾਬ, ਡਰ ਡਰ ਭੱਜ ਜਾਂਦੇ ਨੇ ਲੋਕ, ਇਹ ਜਗ੍ਹਾ ਹੈ ਬੇਹੱਦ ਡਰਾਵਣੀ। ਦੁਨੀਆ ਭਰ ਦੇ ਵਿੱਚ ਕਈ ਅਜਿਹੀਆਂ ਥਾਵਾਂ ਨੇ ਜੋ ਰਹੱਸ ਦੇ ਨਾਲ ਭਰੀਆਂ ਹੋਈਆਂ ਨੇ। ਸੈਲਾਨੀ ਇਹਨਾਂ ਵਿੱਚੋਂ ਕੁਝ ਥਾਵਾਂ ਤੇ ਜਾ ਸਕਦੇ ਨੇ ਤੇ ਕੁਝ ਥਾਵਾਂ ਤੇ ਨਹੀਂ ਜਾ ਸਕਦੇ। ਪਰ ਅੱਜ ਅਸੀਂ ਤੁਹਾਨੂੰ ਦੋ ਅਜਿਹੀਆਂ ਥਾਵਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਨਰਕ ਦੇ ਦਰਵਾਜ਼ੇ ਕਿਹਾ ਜਾਂਦਾ। ਕੀ ਤੁਹਾਨੂੰ ਪਤਾ ਹੈ ਕਿ ਨਰਕ ਦਾ ਦਰਵਾਜ਼ਾ ਕਿੱਥੇ ਹੈ ਅਤੇ ਇਸ ਨੂੰ ਨਰਕ ਦਾ ਦਰਵਾਜ਼ਾ ਕਿਹਾ ਕਿਉਂ ਜਾਂਦਾ ਹੈ? ਜੇ ਸਭ ਤੋਂ ਵੱਡੀ ਗੱਲ ਕਰੀਏ ਕਿ ਅਸੀਂ ਇਸ ਨੂੰ ਨਰਕ ਦਾ ਦਰਵਾਜ਼ਾ ਕਹਿੰਦੇ ਕਿਉਂ ਹਾਂ, ਜਾਪਾਨ ਦੁਨੀਆ ਦੇ ਸਭ ਤੋਂ ਵਧੀਆ ਦੇਸ਼ਾਂ ਵਿੱਚੋਂ ਗਿਣਿਆ ਜਾਂਦਾ ਆ, ਤਾਂ ਦੱਸਾਂਗੇ ਤੁਹਾਨੂੰ ਕਿ ਇਹ ਨਰਕ ਦੇ ਦਰਵਾਜ਼ੇ ਕਿੱਥੇ ਨੇ ਤੇ ਇਸ ਨੂੰ ਨਰਕ ਦਾ ਦਰਵਾਜ਼ਾ ਕਿਹਾ ਕਿਉਂ ਜਾਂਦਾ। ਜਾਪਾਨ ਦੀ ਗੱਲ ਅਸੀਂ ਕੀਤੀ ਆ, ਇਸ ਦੇ ਬਾਰੇ ਵੀ ਜ਼ਿਕਰ ਕਰਾਂਗੇ। ਦੁਨੀਆ ਭਰ ਦੇ ਵਿੱਚ ਕਈ ਅਜਿਹੀਆਂ ਥਾਵਾਂ ਹੁੰਦੀਆਂ ਨੇ ਜਿਹੜੀਆਂ ਰਹੱਸਾਂ ਦੇ ਨਾਲ ਭਰੀਆਂ ਹੁੰਦੀਆਂ ਨੇ, ਜਾਣੀ ਕਿ ਉੱਥੇ ਅੰਦਰ ਹੀ ਅੰਦਰ ਬਹੁਤ ਸਾਰੇ ਰਹੱਸ ਛੁਪੇ ਹੋਏ ਹੁੰਦੇ ਨੇ। ਜੇ ਅਸੀਂ ਇਹ ਕਹਿ ਸਕਦੇ ਕਿ ਅੰਦਰੋਂ ਹੀ ਅੰਦਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਇਨਸਾਨ ਸੋਚ ਤੱਕ ਨਹੀਂ ਸਕਦਾ। ਸੈਲਾਨੀ ਕਈ ਵਾਰ ਤਾਂ ਇਹਨਾਂ ਥਾਵਾਂ ਦੇ ਉੱਤੇ ਜਾ ਕੇ ਇਹਨਾਂ ਥਾਵਾਂ ਨੂੰ ਦੇਖਣਾ ਪਸੰਦ ਕਰਦੇ ਨੇ, ਘੁੰਮਣਾ ਪਸੰਦ ਕਰਦੇ ਨੇ, ਪਰ ਬਹੁਤ ਸਾਰੇ ਲੋਕ ਇਹਨਾਂ ਜਗ੍ਹਾਵਾਂ ਤੋਂ ਡਰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਜਗ੍ਹਾ ਹੈ ਜਿੱਥੇ ਕਿ ਨਰਕ ਦਾ ਦਰਵਾਜ਼ਾ ਆ ਤੇ ਉਸ ਜਗ੍ਹਾ ਦਾ ਨਾਮ ਵੀ ਨਰਕ ਦਾ ਦਰਵਾਜ਼ਾ ਆ। ਪਰ ਇਹ ਨਾਮ ਕਿਉਂ ਰੱਖਿਆ ਗਿਆ ਤੇ ਇਸ ਜਗ੍ਹਾ ਨੂੰ ਨਰਕ ਦਾ ਦਰਵਾਜ਼ਾ ਕਿਹਾ ਕਿਉਂ ਜਾਂਦਾ ਆ, ਇਹ ਵੀ ਦੱਸਾਂਗੇ। ਜਾਪਾਨ ਦੁਨੀਆ ਦੇ ਸਭ ਤੋਂ ਵਧੀਆ ਦੇਸ਼ਾਂ ਦੇ ਵਿੱਚ ਗਿਣਿਆ ਜਾਂਦਾ। ਅੱਜ ਜਾਪਾਨੀ ਟੈਕਨੋਲੋਜੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਭ ਤੋਂ ਅੱਗੇ ਆ, ਪਰ ਜਾਪਾਨ ਦੇ ਵਿੱਚ ਇੱਕ ਅਜਿਹੀ ਜਗ੍ਹਾ ਆ ਜਿਸ ਨੂੰ ਨਰਕ ਦੀ ਘਾਟੀ ਦੇ ਨਾਮ ਨਾਲ ਜਾਣਿਆ ਜਾਂਦਾ। ਇਸ ਨਰਕ ਦੀ ਘਾਟੀ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ। ਰਾਜਧਾਨੀ ਟੋਕੀਓ ਤੋਂ ਤਕਰੀਬਨ ਪੰਜ ਸੌ ਕਿਲੋਮੀਟਰ ਦੂਰ ਜਾਪਾਨ ਦਾ ਨਾਗਾਨੋ ਨਾਂ ਦਾ ਰਾਜ ਹੈ। ਨਰਕ ਦੀ ਘਾਟੀ ਨਾਗਾਨੋ ਵਿੱਚ ਹੀ ਸਥਿਤ ਹੈ। ਦੇਸ਼ ਦੀ ਮਸ਼ਹੂਰ ਯੂਕੋਯੂ ਨਦੀ ਦੇ ਕਿਨਾਰੇ ਸਥਿਤ ਇਹ ਨਰਕ ਦੀ ਘਾਟੀ ਯਿਗੋਕੁਡਾਨੀ ਬਾਂਦਰ ਪਾਰਕ ਦੇ ਆਲੇ ਦੁਆਲੇ ਹੈ, ਜਿੱਥੇ ਸਰਦੀਆਂ ਦੇ ਮਹੀਨਿਆਂ ਦੌਰਾਨ ਬਰਫ਼ਬਾਰੀ ਹੁੰਦੀ ਹੈ। ਇਸ ਸਮੇਂ ਦੌਰਾਨ ਮਨੁੱਖ ਉੱਥੇ ਨਹੀਂ ਰਹਿ ਸਕਦੇ, ਸਿਰਫ ਬਾਂਦਰ ਹੀ ਰਹਿ ਸਕਦੇ ਨੇ। ਅਸੀਂ ਇਹ ਵੀ ਕਹਿ ਸਕਦੇ ਕਿ ਕੁਦਰਤ ਦਾ, ਪਰਮਾਤਮਾ ਦਾ ਉਹਨਾਂ ਦੇ ਸਿਰ ਤੇ ਹੱਥ ਹੈ ਤੇ ਕੁਦਰਤ ਦਾ ਉਹਨਾਂ ਨਾਲ ਸਾਥ ਹੈ। ਤੁਹਾਨੂੰ ਦੱਸ ਦਈਏ ਕਿ ਸਤੰਬਰ ਤੋਂ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਇਸ ਬਾਂਦਰ ਪਾਰਕ ਦੇ ਚਾਰੇ ਪਾਸੇ ਭਿਆਨਕ ਸਰਦੀ ਹੁੰਦੀ ਹੈ। ਦਰਖਤ ਵੀ ਬਰਫੀਲੀਆਂ ਹਵਾਵਾਂ ਦੇ ਵਿੱਚ ਕੰਬਦੇ ਦਿਖਾਈ ਦਿੰਦੇ ਨੇ। ਪਰ ਇਸ ਸਮੇਂ ਜਦੋਂ ਮਨੁੱਖਾਂ ਵਾਂਗ ਬਾਕੀ ਸਾਰੇ ਜੀਵ ਜੰਤੂ ਵੀ ਇੱਥੇ ਹਿਜਰਤ ਕਰਦੇ ਨੇ, ਤਾਂ ਇੱਥੋਂ ਦੇ ਮੂਲ ਵਾਸੀ ਜੋ ਸਦੀਆਂ ਤੋਂ ਇੱਥੇ ਰਹਿ ਰਹੇ ਨੇ, ਉਹ ਇਸ ਥਾਂ ਤੋਂ ਭੱਜਦੇ ਨਹੀਂ। ਤੁਹਾਨੂੰ ਦੱਸ ਦਈਏ ਕਿ ਇਹ ਨਿਵਾਸੀ ਉਹੀ ਬਾਂਦਰ ਹਨ ਜਿਨ੍ਹਾਂ ਦੇ ਨਾਂ ਤੇ ਇਸ ਨੂੰ ਬਾਂਦਰ ਪਾਰਕ ਕਿਹਾ ਜਾਂਦਾ।
ਬਰਹੂਤ ਯਮਨ ਦੇ ਵਿੱਚ ਇੱਕ ਰਹੱਸਮਈ ਖੂਹ ਹੈ, ਜਿਸ ਨੂੰ ਨਰਕ ਦਾ ਦਰਵਾਜ਼ਾ ਕਿਹਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਬਰਹੂਤ ਦੇ ਖੂਹ ਨਾਲ ਜੁੜੀਆਂ ਕਈ ਪੁਰਾਣਿਕ ਕਹਾਣੀਆਂ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਰੱਬ ਨੂੰ ਇਹ ਥਾਂ ਸਭ ਤੋਂ ਵੱਧ ਨਾਪਸੰਦ ਹੈ। ਯਮਨ ਦੀ ਮਾਰੂਥਲ ਘਾਟੀ ਵਿੱਚ ਬਣੇ ਇਸ ਖੂਹ ਦੀ ਚੌੜਾਈ ਤੀਹ ਮੀਟਰ ਹੈ। ਅੱਜ ਤੱਕ ਕੋਈ ਵੀ ਇਸ ਦੀ ਡੂੰਘਾਈ ਨੂੰ ਮਾਪ ਨਹੀਂ ਸਕਿਆ, ਪਰ ਇੱਕ ਅੰਦਾਜ਼ੇ ਦੇ ਅਨੁਸਾਰ ਇਹ ਸੌ ਤੋਂ ਢਾਈ ਸੌ ਮੀਟਰ ਤੱਕ ਡੂੰਘਾ ਹੋ ਸਕਦਾ ਹੈ। ਅੱਜ ਤੱਕ ਕਿਸੇ ਨੇ ਅੰਦਰ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੋਂ ਤੱਕ ਕਿ ਯਮਨ ਦੇ ਵਿਗਿਆਨੀ ਅਤੇ ਖੋਜੀ ਵੀ ਤਹਿ ਤੱਕ ਨਹੀਂ ਪਹੁੰਚ ਸਕੇ। ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਘੱਟ ਆਕਸੀਜਨ ਅਤੇ ਖੂਹ ਤੋਂ ਨਿਕਲਣ ਵਾਲੀ ਅਜੀਬ ਬਦਬੂ ਕਾਰਨ ਸਤ੍ਹਾ ਤੋਂ ਪਰਤਣਾ ਪੈਂਦਾ ਹੈ। ਜਾਣੀ ਕਿ ਇਹ ਦੋ ਜਗ੍ਹਾ ਨੇ ਜਿੱਥੇ ਨਰਕ ਦੇ ਦਰਵਾਜ਼ੇ ਨੇ। ਇੱਕ ਪਾਸੇ ਤਾਂ ਉਹ ਖੂਹ ਜਿਸ ਦੀ ਅੱਜ ਤੱਕ ਕੋਈ ਲੰਬਾਈ ਚੌੜਾਈ ਮਾਪ ਨਹੀਂ ਸਕਿਆ, ਤੇ ਦੂਸਰੇ ਪਾਸੇ ਉਹ ਜਗ੍ਹਾ ਜਿੱਥੇ ਇਕੱਲੇ ਬਾਂਦਰ ਰਹਿ ਸਕਦੇ ਨੇ, ਇਨਸਾਨ ਨਹੀਂ ਰਹਿ ਸਕਦੇ। ਉੱਥੇ ਇੰਨੀ ਜ਼ਿਆਦਾ ਠੰਡ ਹੁੰਦੀ ਹੈ ਕਿ ਤੁਸੀਂ ਦੇਖ ਕੇ ਹੀ ਦੂਰ ਤੋਂ ਭੱਜ ਆਉਣਾ ਆ। ਹਾਲਾਂਕਿ ਤੁਸੀਂ ਉੱਥੇ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਵੀ ਤੁਹਾਨੂੰ ਡਰ ਲੱਗੇਗਾ। Bureau report, Hamdard T V.